ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, Kheti Bataan channel ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਦੋਸਤੋ, ਅੱਜ ਅਸੀਂ ਸਪਰੇਅ ਕਰ ਰਹੇ ਸੀਗੇ ਕਣਕ ਤੇ, ਤੇ ਦੇਖਿਆ ਵੀ ਕਣਕ ਦੇ ਵਿੱਚ ਜਿਵੇਂ ਕਾਫੀ ਕਿਸਾਨ ਭਰਾ ਦੇ ਮਨਾਂ ਦੇ ਵਿੱਚ ਸਵਾਲ ਹੈਗਾ ਵੀ ਕਣਕਾਂ ਨੂੰ ਤੇਲਾ ਆ ਗਿਆ ਹਨਾ। ਤੇ ਸਪਰੇਅ ਅਸੀਂ ਲਗਭਗ 5 ਕਿੱਲਿਆਂ ਦੇ ਵਿੱਚ ਅੱਧੀ ਸਪਰੇਅ ਕਰਤੀ ਹੈ। ਤੇ ਤੁਸੀਂ ਦੇਖ ਸਕਦੇ ਮੇਰੇ ਕੱਪੜੇ ਕੋਈ ਖਾਸ ਕਾਲੇ ਨਹੀਂ ਹੋਏਗੇ। ਤਾਂ ਇਹਦਾ ਮਤਲਬ ਇਹ ਹੈ ਵੀ ਕਣਕ ਦੇ ਵਿੱਚ ਜ਼ਿਆਦਾ ਕੋਈ ਹਜੇ ਤੇਲਾ ਮੁੱਢਾਂ 'ਚ ਵੀ ਖਾਸ ਹਜੇ ਕੋਈ ਹੈ ਨਹੀਂਗਾ। ਥੋੜਾ ਬਹੁਤ ਤੇਲਾ ਹੈਗਾ, ਇਹ ਨਹੀਂ ਕਹਿ ਸਕਦੇ ਵੀ ਆਪਾਂ ਹੈ ਨਹੀਂਗਾ, ਤੇਲਾ ਹੈਗਾ ਜ਼ਰੂਰ ਹੈ। ਜਾਂ ਤਾਂ ਜਿਹੜੀਆਂ ਕਣਕਾਂ ਦੇ ਵਿੱਚ ਕਣਕਾਂ ਦਾ ਬੀਜ ਜ਼ਿਆਦੇ ਹੈ, ਜਾਂ ਕਹਿ ਸਕਦੇ ਵੀ ਜਿਹਦੀ ਕੋਈ ਨਾਈਟ੍ਰੋਜਨ ਜਿਹਦੀ ਯੂਰੀਆ ਜ਼ਿਆਦਾ ਪਾਈ ਹੋਈ ਹੈ, ਉੱਥੇ ਜ਼ਿਆਦਾ ਤੇਲਾ ਹੈ, ਵਰਨਾ ਕੋਈ ਜ਼ਿਆਦਾ ਖਾਸ ਕੋਈ ਤੇਲਾ ਹੈ ਨਹੀਂਗਾ। ਤੇ ਮੈਂ ਸੋਚਿਆ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੀਏ ਤਾਂ ਜੋ ਕਿ ਕਿਸਾਨ ਭਰਾਵਾਂ ਤੱਕ ਪਹੁੰਚ ਸਕੇ। ਕਿਸਾਨ ਦੋਸਤੋ, ਇਹ ਜਿਹੜੀ ਤੁਸੀਂ ਕਣਕ ਦੇਖ ਰਹੇ ਆ, ਇਹ ਕਣਕ ਦੀ ਵੀਡੀਓ ਆਪਾਂ 16/11 ਨੂੰ ਪਾਈ ਸੀਗੀ। ਸੁਪਰ ਸੀਡਰ ਨਾਲ ਬੀਜੀ ਇਹ ਕਣਕ ਹੈ। 16 ਨਵੰਬਰ ਨੂੰ ਆਪਾਂ ਬੀਜੀ ਸੀ ਇਹ, ਤੇ ਇਹ ਤਿੰਨ ਕਣਕਾਂ ਰਲਾ ਕੇ ਬੀਜੀਆਂ। ਤੇ ਇਹਦੇ ਵਿੱਚ ਤੁਹਾਨੂੰ ਦੱਸਣਾ ਚਾਹੁੰਦੇ, ਇੱਕ ਨਾ ਅਸੀਂ ਨਵਾਂ ਤਜਰਬਾ ਕੀਤਾ, ਤਾਂ ਕਰਕੇ ਤੁਹਾਡੇ ਨਾਲ ਇਹ ਵੀਡੀਓ ਪਾ ਰਹੇ ਹਾਂ ਅਸੀਂ। ਇਹਦੇ ਵਿੱਚ ਅਸੀਂ consortium ਨਾਂ ਦਾ ਇੱਕ ਨਾ ਜੀਵਾਣੂ ਖਾਦ ਆਉਂਦੀ ਹੈ, ਯੂਨੀਵਰਸਿਟੀ ਦਾ ਇੱਕ ਟੀਕਾ ਆਉਂਦਾ ਹੈ, ਅੱਧਾ ਕਿਲੋ ਉਹ ਕਿੱਲੇ ਦੇ ਬੀਜ ਨੂੰ ਲੱਗਦਾ, ਯਾਨੀ 40 ਕਿਲੋ ਬੀਜ ਨੂੰ ਉਹ ਲੱਗਦਾ ਜੀ। ਤਾਂ ਉਹਦਾ ਮੇਨ ਕੰਮ ਇਹ ਹੈ ਵੀ ਜਿਹੜਾ ਕਣਕ ਦੇ ਵਿੱਚ ਜਿਹੜੇ ਆਪਣੇ ਜ਼ਮੀਨ ਦੇ ਵਿੱਚ ਜਾਂ ਮਿੱਟੀ ਦੇ ਵਿੱਚ ਜਿਹੜੇ ਆਪਣੇ ਤੱਤ ਹੁੰਦੇ ਆ, ਉਹਨਾਂ ਨੂੰ ਐਕਟੀਵੇਟ ਕਰਦਾ ਹੈ ਅਤੇ ਜ਼ਹਿਰ ਕੋਈ ਨਹੀਂ ਉਹ। ਤੇ ਉਹਦਾ ਕਿਸਾਨ ਦੋਸਤੋ ਇੰਨਾ ਵਧੀਆ ਰਿਜ਼ਲਟ ਆਇਆ ਸਾਡੇ ਤੋਂ। ਜਦੋਂ ਅਸੀਂ ਇਹ ਕਣਕ ਸੁਪਰ ਸੀਡਰ ਨਾਲ ਬੀਜੀ ਸੀ ਜੀ, ਤਾਂ ਉਦੋਂ ਸਾਥੋਂ ਨਾ ਕਿਸਾਨ ਭਰਾਵੋ DAP ਜਿਹੜੀ ਮਸ਼ੀਨ ਹੈ ਉਹ ਘੱਟ ਪਾਈ। ਤਾਂ 5 ਕਿੱਲੇ ਵਾਹਣ ਹੈ ਤੇ DAP 4 kilo ਪਈ ਆ, 40 ਕਿਲੋ ਕਿੱਲੇ ਦੀ ਪਈ ਆ, ਚਾਰ ਗੱਟੇ ਪਏ ਸੀਗੇ। ਤੇ ਸਾਨੂੰ ਐ ਸੀਗਾ ਵੀ ਵਾਹਣ ਇਹ ਮਾੜਾ ਹੈ ਤੇ ਇਹਦਾ ਪਾਣੀ ਵੀ ਕਿਸਾਨ ਦੋਸਤੋ ਹਲਕਾ ਹੈ ਵਾਹਣ ਦਾ। ਤੇ ਪਿਛਲੇ ਸਾਲਾਂ ਦੌਰਾਨ ਇਹਦੇ ਵਿੱਚ ਨਾ ਕਣਕ ਕਾਫੀ ਦਬ ਜਾਂਦੀ ਹੈ। ਤੇ ਚਾਚਾ ਜੀ ਮੇਰੇ ਨਾਲ ਹੈ ਅਮਰਜੀਤ ਸਿੰਘ ਜੀ, ਇਹਨਾਂ ਤੋਂ ਵੀ ਆਪਾਂ ਪੁੱਛਾਂਗੇ ਕਿਉਂਕਿ ਇਹਨਾਂ ਦਾ ਖੇਤ ਨਾ ਨਾਲ ਵੱਟ ਲੱਗਦੀ ਹੈ। ਤਾਂ ਮਤਲਬ ਵਾਹਣ ਮਾੜਾ ਕਰਕੇ, ਸ਼ੋਰੇ ਵਾਲਾ ਵਾਹਣ ਕਰਕੇ ਸਾਨੂੰ ਐ ਸੀ ਵੀ ਕਣਕ ਦਬੂਗੀ, DAP ਯਾਰ ਘੱਟ ਪੈ ਗਈ। ਆਪਾਂ ਨੂੰ ਹੁੰਦਾ ਹੀ ਆ ਹਨਾ ਸਾਰਿਆਂ ਨੂੰ ਵੀ ਯਾਰ DAP ਘੱਟ ਪੈ ਗਈ ਹਨਾ ਚਾਚਾ?
ਹਾਂ ਜੀ।
ਹਾਂ, ਤੇ ਪਰ ਨਹੀਂ, ਉਹ ਟੀਕਾ ਲਾਉਣ ਦਾ ਇੰਨਾ ਵਧੀਆ ਰਿਜ਼ਲਟ ਆਇਆ ਕਿ ਤੁਸੀਂ ਵੇਖ ਸਕਦੇ ਵੀ ਕਣਕ ਐਤਕੀ ਇੱਕ ਨੰਬਰ ਹੈ। ਤੇ ਜਿਹੜੇ ਆਂਢ ਗੁਆਂਢ ਵਾਲੇ ਵੀ ਸਾਨੂੰ, ਸਾਡੇ ਸਾਰੇ ਚਾਚੇ ਤਾਏ, ਸਾਡੇ ਭਰਾ ਜਾਂ ਸਾਡੇ ਸਾਰੇ ਵੱਡੇ ਹੀ ਆ ਹਨਾ, ਤਾਂ ਉਹ ਸਾਨੂੰ ਪੁੱਛਦੇ ਯਾਰ ਵੀ ਐਤਕੀ ਤੁਸੀਂ ਕੀਤਾ ਕੀ ਇਹ ਕਣਕ ਦੇ ਵਿੱਚ। ਤੇ ਮੈਂ ਕਿਹਾ ਚੱਲ ਨਾ ਤਾਂ ਉਹ ਸਾਡੇ ਚਾਚੇ ਤਾਏ ਸਾਡੀ ਵੀਡੀਓ ਵੇਖ ਲੈਣਗੇ, ਤੇ ਕਿਉਂਕਿ ਸਾਰਿਆਂ ਨੂੰ ਰਿਜ਼ਲਟ ਸਾਰਿਆਂ ਦੇ ਸਾਹਮਣੇ ਹੀ ਹੈ। ਇੱਕ ਤਾਂ ਹੁੰਦਾ ਵੀ ਆਪਾਂ ਇਕੱਲੀ ਗੱਲ ਕਰਤੀ, ਇੱਕ ਹੁੰਦਾ ਵੀ ਆਪਾਂ ਉਹ ਚੀਜ਼ ਤੇ ਖਰੇ ਉਤਰੇ ਹਨਾ। ਤੇ ਬਾਕੀ ਇਹਦੇ ਵਿੱਚ ਕਿਸਾਨ ਦੋਸਤੋ DAP ਦਾ ਤਾਂ ਕੋਈ ਇਹਦੇ ਵਿੱਚ ਮਤਲਬ ਕਿ ਕੋਈ ਵੀ ਘਾਟ ਨਹੀਂ ਆਈ। ਤੁਸੀਂ ਦੇਖ ਸਕਦੇ ਕਣਕ ਬਹੁਤ ਇੱਕ ਨੰਬਰ ਹੈ, ਆਂਢ ਗੁਆਂਢ ਨਾਲੋਂ ਇਹ ਚੰਗੀ ਹੈ, 21 ਹੈ, 19 ਨਹੀਂ ਗੀ ਕਣਕ। ਤੇ ਬਾਕੀ ਤਾਂ ਝਾੜ ਤੇ ਤੁਹਾਨੂੰ ਵੀ ਦੱਸਾਂਗੇ ਵੀ ਝਾੜ ਇਹਦਾ ਕਿੰਨਾ ਰਿਹਾ। ਦੂਜੀ ਗੱਲ ਇਹ ਹੈ ਵੀ ਇਹ ਕਣਕਾਂ ਆਪਾਂ ਤਿੰਨ ਰਲਾ ਕੇ ਬੀਜੀਆਂ ਹੈ, 187, 222 ਤੇ 303। ਤੇ 40 ਕਿਲੋ, ਲਗਭਗ 42 ਕਿਲੋ ਕਿਸਾਨ ਦੋਸਤੋ ਆਪਾਂ ਇਹਦਾ ਬੀਜ ਪਾਇਆ ਸੀਗਾ। ਤੇ ਜਿਹੜਾ ਇਹਦੇ ਵਿੱਚ ਆਪਾਂ ਤਿੰਨ ਗੱਟੇ ਯੂਰੀਆ ਪਾਈ ਹੈ ਜੀ, ਤੇ ਇਸ ਤੋਂ ਇਲਾਵਾ ਇਹਦੇ ਵਿੱਚ ਆਪਾਂ ਪਹਿਲੀ ਸਪਰੇਅ ਜਿਹੜੀ ਕੀਤੀ ਸੀਗੀ ਕੱਖਾਂ ਵਾਲੀ, ਇਹਦੇ ਵਿੱਚ ਆਪਾਂ ਕੋਈ ਸਪਰੇਅ ਨਹੀਂ ਕੀਤੀ ਜੀ, ਕਿਉਂਕਿ ਇਹਦੇ ਵਿੱਚ ਨਦੀਨ ਹੁੰਦਾ ਹੀ ਨਹੀਂਗਾ। ਸਭ ਤੋਂ ਪਹਿਲਾਂ ਆਪਾਂ ਐਰੀਜ਼ ਕੰਪਨੀ ਦੇ ਇਹਦੇ ਵਿੱਚ ਮੈਗਨੀਜ਼ ਪਾਈ ਸੀਗੀ। ਪਹਿਲੀ ਜਿਹੜੀ ਆਪਾਂ ਮੈਗਨੀਜ਼ ਪਾਈ ਸੀ ਤੇ ਨਾਲ ਆਪਾਂ ਉਹਦੇ ਵੈਸੇ ਕੋਈ ਹੋਰ ਚੀਜ਼ ਨਹੀਂ ਕੀਤੀ, ਕੱਲੀ ਮੈਗਨੀਜ਼ ਪਾਈ ਸੀਗੀ ਐਰੀਜ਼ ਕੰਪਨੀ ਦੀ। ਤੇ ਦੂਜੀ ਸਪਰੇਅ ਆਪਾਂ ਫੇਰ ਮੈਗਨੀਜ਼ ਦੀ ਕੀਤੀ, ਦੋ ਮੈਗਨੀਜ਼ ਸਪਰੇਅ ਕੀਤੀਆਂ। ਤੇ ਦੋ ਹੀ ਸਪਰੇਆਂ ਕਿਸਾਨ ਦੋਸਤੋ, ਜਦੋਂ ਇਹਦਾ ਝੰਡਾ ਪੱਤਾ ਬਣਿਆ ਸੀ ਤਾਂ ਇੱਕ ਇਹਦੇ ਆਪਾਂ ਇਸ ਤੇ ਕੀਤੀ ਸੀ 13045 ਦੀ ਸਪਰੇਅ। ਪਹਿਲੀ ਸਪਰੇਅ ਆਪਾਂ ਐਰੀਜ਼ ਕੰਪਨੀ ਦੀ ਕੀਤੀ ਸੀਗੀ 13045, ਤੇ ਦੂਜੀ ਆਪਾਂ ਇਹਦੇ ਉੱਪਰ ਹਫਤਾ ਪਹਿਲਾਂ ਸਪਰੇਅ ਕੀਤੀ ਹੈ 13045 ਦੀ ਯਾਰਾ ਦੀ। ਯਾਰਾ ਦੀ ਆਪਾਂ ਸਪਰੇਅ ਕੀਤੀ ਹੈ ਤੇ 13045 ਦੀ। ਤੇ ਹੋਰ ਆਪਾਂ ਇਸ ਤੇ ਕੋਈ ਖਾਸ ਖਰਚਾ ਕਿਸਾਨ ਦੋਸਤੋ ਨਹੀਂ ਕੀਤਾ। ਕਿਸਾਨ ਦੋਸਤੋ ਬਹੁਤ ਸਾਰੀਆਂ ਚੀਜ਼ਾਂ ਕਣਕ ਦੀ ਫੋਟ ਨੂੰ ਵਧਾਉਣ ਵਾਸਤੇ ਜਾਂ ਕਿਵੇਂ ਲਾ ਲਓ ਝਾੜ ਵਧਾਉਣ ਵਾਸਤੇ ਪਾਉਂਦੇ ਆ। ਤਾਂ ਅਸੀਂ ਇਹੀ ਦੱਸਣਾ ਚਾਹੁੰਦੇ ਹਾਂ ਵੀ ਇਹ ਵੀਡੀਓ ਪਾਉਣ ਦਾ ਮਕਸਦ ਇਹੀ ਹੈ ਕਿ ਕਿਸਾਨ ਦੋਸਤੋ, ਕਣਕ ਦੀ ਫਸਲ ਨੂੰ ਜ਼ਿਆਦਾ ਕੋਈ ਫੋਟ ਵਾਲੀ ਚੀਜ਼ ਵਗੈਰਾ ਪਾਉਣ ਦਾ ਕੋਈ ਫਾਇਦਾ ਨਹੀਂਗਾ। ਇੱਕ ਤਾਂ ਇਹਨੂੰ ਪਾਣੀ ਤੁਸੀਂ ਸੀਮਤ ਲਾਓ। ਜ਼ਿਆਦਾਤਰ ਕਿਸਾਨ ਭਰਾ ਨਾ ਆਪਾਂ ਕੋਸ਼ਿਸ਼ ਕਰਦੇ ਹਾਂ ਵੀ 20-20 22 ਦਿਨ ਹੀ ਪਾਣੀ ਆਪਾਂ ਬਾਈ ਲਾਈ ਆਉਣੇ ਆ, ਤਾਂ ਉਹਦੇ ਕਰਕੇ ਕਣਕ ਨਾ ਦਬ ਜਾਂਦੀ ਹੈ। ਕੁਛ ਕਣਕਾਂ ਮੈਂ ਕੱਲ ਹੁਣ ਢੈਬੀ ਪਿੰਡ ਵੀ ਗਿਆ ਸੀ, ਕਿਉਂਕਿ ਮੇਰਾ ਬਾਈ ਫੀਲਡ ਦਾ ਕੰਮ ਆ, ਮੈਂ ਜਾਂਦਾ ਰਹਿਣਾ ਹੈ। ਤਾਂ ਉੱਥੇ ਜਿਹੜੇ ਕਿਸਾਨ ਦੋਸਤਾਂ ਨੇ ਜਿਵੇਂ ਕੋਈ ਸਪਰੇਆਂ ਜ਼ਿਆਦਾ ਰਲਾ ਕੇ ਕੀਤੀਆਂ ਤਾਂ ਕਣਕਾਂ ਦੇ ਪੱਤੇ ਪੀਲੇ ਆ। ਤਾਂ ਉਹ ਕਣਕ ਜੇ ਸਪਰੇਅ ਜ਼ਿਆਦਾ ਮਿਕਸ ਕਰਕੇ ਹੀ ਹੈ, ਕੋਈ ਬਿਮਾਰੀ ਹਜੇ ਖਾਸ ਐਡੀ ਕੋਈ ਹੈ ਨਹੀਂਗੀ। ਵੈਸੇ ਕੁਛ ਖਾਸ ਇਲਾਕਿਆਂ ਦੇ ਵਿੱਚ ਜਿਵੇਂ ਪੀਲੀ ਕੁੰਗੀ ਵਗੈਰਾ ਵੀ ਹੋ ਸਕਦਾ ਹੋਵੇ, ਸਾਡੇ ਇਲਾਕੇ ਦੇ ਵਿੱਚ ਖਾਸ ਹਜੇ ਕੋਈ ਹੈ ਨਹੀਂਗੀ, ਕਿਉਂਕਿ ਅੱਜ ਅਸੀਂ ਕਣਕ ਦੇ ਸਪਰੇਅ ਕੀਤੀ ਹੈ ਤਾਂ ਸਾਨੂੰ ਕੋਈ ਦਿਸੀ ਨਹੀਂ ਐਡੀ ਖਾਸ ਕੋਈ ਬਿਮਾਰੀ। ਤੇ ਬਾਕੀ ਇੱਕ ਚੀਜ਼ ਹੋਰ ਧਿਆਨ ਰੱਖਣ ਯੋਗ ਹੈ ਕਿਸਾਨ ਦੋਸਤੋ, ਹੁਣ ਜਿਹੜਾ ਹੁਣ ਟਾਈਮ ਚੱਲ ਰਿਹਾ, ਅੱਜ ਜੀ ਆਪਣਾ 9 ਮਾਰਚ ਲਗਭਗ ਹੋ ਗਈ ਹੈ ਤੇ ਲਗਭਗ 9-10 ਅਪ੍ਰੈਲ ਤੱਕ ਕਣਕਾਂ ਦੀ ਜਿਹੜੀ ਚਾਚਾ ਵਢਾਈ ਉਹ ਮੇਰੇ ਹਿਸਾਬ ਸ਼ੁਰੂ ਹੋ ਜਾਂਦੀ ਹੈ ਨਾ, ਸ਼ੁਰੂ ਹੋ ਜਾਂਦੀ ਹੈ ਨਾ। ਤਾਂ ਮਹੀਨਾ ਕਿਸਾਨ ਦੋਸਤੋ ਜਾਂ ਇੱਕ ਮਹੀਨਾ 10 ਦਿਨ ਕਣਕਾਂ ਹੁਣ ਲੈਣਗੀਆਂ ਹਨਾ।
ਹਾਂ ਜੀ, ਪਹਿਲੀ ਤੋਂ ਸ਼ੁਰੂ ਹੋ ਜਾਂਦੀ ਹੈ।
ਤਾਂ ਹਾਂ, ਵਿਸਾਖ ਤੋਂ ਸ਼ੁਰੂ ਹੋ ਜਾਂਦੀ ਹੈ। ਤਾਂ ਇਹ ਤੁਹਾਨੂੰ ਦੱਸਣਾ ਚਾਹੁੰਦੇ ਵੀ ਜੇ ਜਿਹੜੇ ਕਿਸਾਨ ਦੋਸਤਾਂ ਨੇ ਜਾਂ ਜਿਨ੍ਹਾਂ ਨੂੰ ਕਣਕ ਨੂੰ ਪਾਣੀ ਲਾਏ ਨੂੰ 25 ਦਿਨ ਜਾਂ 30 ਦਿਨ ਹੋ ਗਏ ਆ, ਤਾਂ ਉਹ ਕਿਸਾਨ ਭਰਾ ਹੁਣ ਕਣਕ ਨੂੰ ਪਾਣੀ ਲਾ ਦੇਣ, ਕਿਉਂਕਿ ਕਿਸਾਨ ਦੋਸਤੋ ਜਿੰਨਾ ਆਪਾਂ ਕਣਕ ਨੂੰ ਪਾਣੀ ਲੇਟ ਕਰਾਂਗੇ ਓਨਾ ਹੀ ਕਣਕ ਤੇ ਜਾਣੀ ਉਹਦਾ ਸਾਈਡ ਇਫੈਕਟ ਆਊਗਾ, ਕਣਕ ਤੁਹਾਡੀ ਡਿੱਗ ਪਊਗੀ, ਤੂੜੀ ਨਹੀਂ ਸਹੀ ਬਣਨੀ, ਕਾਲੀ ਹੋ ਜਾਊਗੀ। ਅਤੇ ਜਦੋਂ ਤੁਸੀਂ ਪਾਣੀ ਲਾਉਣਾ ਹੈ, ਕੋਸ਼ਿਸ਼ ਕਰੋ ਵੀ ਰਾਤ ਨੂੰ ਪਾਣੀ ਲਾਓ। ਉਹਦਾ ਕਾਰਨ ਇਹ ਹੈ ਕਿਸਾਨ ਦੋਸਤੋ ਵੀ ਰਾਤ ਨੂੰ ਪਾਣੀ ਲਾਉਣ ਦਾ, ਰਾਤ ਨੂੰ ਨਾ ਹਵਾ ਟਿਕੀ ਹੁੰਦੀ ਹੈ। ਜਿਵੇਂ ਅੱਜ ਵੀ ਤੁਸੀਂ ਵੇਖ ਸਕਦੇ ਹੋ ਹਵਾ ਬਹੁਤ ਤੇਜ਼ ਚੱਲਦੀ ਹੈ। ਜੇ ਬਾਈ ਆਪਾਂ ਹੁਣ ਮੋਟਰ ਛੱਡਦੇ ਆਂ ਤਾਂ ਕਣਕਾਂ ਹੁਣ ਛਿੱਟੇ ਸਾਰੀਆਂ ਕੱਢੀ ਬੈਠੀਆਂ ਚਾਚਾ ਹਨਾ, ਤੇ ਕਣਕਾਂ ਡਿੱਗਦੀਆਂ, ਡੋਗੀਆਂ ਪੈ ਜਾਂਦੀਆਂ, ਤੇ ਦੂਜੀ ਗੱਲ ਜਿਹੜੀ ਸਪਰੇਅ ਦੀ ਗੱਲ ਹੈ ਕਿਸਾਨ ਦੋਸਤੋ, ਸਪਰੇਅ ਦੀ ਗੱਲ ਇਹ ਹੈ ਵੀ ਜੇ ਤੁਸੀਂ ਸਪਰੇਅ ਹੁਣ ਕਿਸਾਨ ਦੋਸਤੋ ਵੈਸੇ ਤੇਲਾ ਤਾਂ ਖਾਸ ਕੋਈ ਹੈ ਨਹੀਂਗਾ, ਪਰ ਸਪਰੇਅ ਜੇ ਤੁਸੀਂ ਹੁਣ ਇੱਕ ਸਪਰੇਅ, ਹਰ ਇੱਕ ਬੰਦੇ ਦੇ ਦਿਮਾਗ 'ਚ ਹੈ ਵੀ ਯਾਰ ਆਪਾਂ ਇੱਕ ਸਪਰੇਅ ਕਰਾਂਗੇ, ਹਨਾ ਚਾਚਾ, ਹੈਗੀ ਹੈ ਨਾ ਗੱਲ ਇਹ ਦਿਮਾਗ 'ਚ?
ਹਾਂ ਜੀ। ਡਿੱਗਣ ਲੱਗ ਪੈਂਦੀਆਂ ਮੁੜ। ਸਪਰੇਅ ਤਾਂ ਜ਼ਰੂਰ ਹੋਊਗੀ।
ਤੇ ਉਹ ਸਪਰੇਅ ਕਰਨ ਦਾ ਕਿਸਾਨ ਦੋਸਤੋ ਇਹੀ ਫਾਇਦਾ ਹੈ ਵੀ ਜੇਕਰ ਤੁਸੀਂ ਤੇਲਾ, ਹਜੇ ਵੈਸੇ ਅਸੀਂ ਕਿਸੇ ਕੰਪਨੀ ਦੀ ਦਵਾਈ ਨਹੀਂ ਰਿਕਮੈਂਡ ਕਰਦੇ, ਤੁਸੀਂ ਕਿਹੜੀ ਮਰਜ਼ੀ ਕਰ ਲਓ। ਜਿਹੜੀ ਤੁਸੀਂ ਤੇਲੇ ਵਾਸਤੇ ਦਵਾਈ ਕਰਨੀ ਹੈ, ਉਹ ਅਕਟਾਰਾ ਜਿਹੜੀ ਆਉਂਦੀ ਹੈ 25WG ਵਾਲੀ ਦਾਣੇਦਾਰ ਦਵਾਈ ਆਉਂਦੀ ਹੈ। ਯੂਨੀਵਰਸਿਟੀ ਕਿਸਾਨ ਦੋਸਤੋ ਉਹ ਦਵਾਈ ਨੂੰ ਰਿਕਮੈਂਡ ਕਰਦੀ ਹੈ। ਉਹਦੀ ਡੋਜ਼ ਵੈਸੇ ਤਾਂ ਮੈਨੂੰ ਤੁਸੀਂ ਪਤਾ ਵੀ 100-100 ਗ੍ਰਾਮ ਪਾਈ ਜਾਂਦੇ ਆ, ਪਰ ਯੂਨੀਵਰਸਿਟੀ ਬਾਈ ਉਹਦੀ ਡੋਜ਼ 40 ਗ੍ਰਾਮ ਹੀ ਕਹਿੰਦੀ ਹੈ ਤੇ ਬਾਕੀ ਤੁਹਾਡੀ ਇੱਛਾ ਵੀ ਜਿੰਨੀ ਤੁਹਾਡਾ ਮਨ ਆ ਤੁਸੀਂ ਪਾ ਸਕਦੇ ਆ। ਫੰਗੀਸਾਈਡ ਤੁਸੀਂ ਹਲਕਾ ਜਿਹਾ ਕੋਈ ਪਾ ਸਕਦੇ ਆ, ਪ੍ਰੋਪੀਕੋਨਾਜ਼ੋਲ ਪਾ ਲਓ। ਵੈਸੇ ਅੱਜ ਅਸੀਂ ਇਸ ਤੇ ਐਜ਼ੋਕਸੀਟ੍ਰੋਬਨ ਪਲੱਸ ਟੈਬੂਕੋਨਾਜ਼ੋਲ ਕੀਤਾ ਹੈ। ਸਾਡੇ ਕੋਈ ਬਿਮਾਰੀ ਹੈ ਨਹੀਂ ਸੀ, ਪਰ ਅਸੀਂ ਕਰਤਾ, ਕਿਉਂਕਿ ਇਹਦਾ ਕਰਨ ਦਾ ਫਾਇਦਾ ਇਹ ਹੈ ਕਿਸਾਨ ਦੋਸਤੋ, ਜੇਕਰ ਤੁਸੀਂ ਇਹ ਸਪਰੇਅ ਕਰੋਗੇ ਤਾਂ ਲਗਭਗ 25-30 ਦਿਨ ਸਪਰੇਅ ਆਪਣੀ ਕੱਢ ਜਾਂਦੀ ਵੀ ਦੇ ਨਾਮ ਹੀ, ਤਾਂ ਮਤਲਬ ਕਿ ਜਿਹੜੀ ਤੁਹਾਡੀ ਤੂੜੀ ਆ ਉਹ ਸਾਫ਼ ਬਣੂਗੀ। ਜੇਕਰ ਆਪਾਂ ਸਪਰੇਅ ਨਹੀਂ ਕਰਦੇ ਤਾਂ ਕਣਕ ਫਿਰ ਵੀ ਪੱਕ ਜੂਗੀ, ਕਿਉਂਕਿ ਤੇਲਾ ਮੈਨੂੰ ਪਤਾ ਵੀ ਇਹ ਤੋਂ ਬਾਅਦ ਕੋਈ ਖਾਸ ਜ਼ਬਰਦਸਤ ਤੇਲਾ ਨਹੀਂ ਆਉਣਾਗਾ।
ਹਾਂ, ਤੇਲੇ ਪਰ ਕਾਲੀ ਹੋ ਸਕਦੀ ਹੈ।
ਇਹ ਹਾਂ, ਪੱਤੇ ਕਣਕ ਦੇ ਕਾਲੇ ਹੋ ਜਾਣਗੇ, ਤੁਹਾਡੀ ਤੂੜੀ ਨਹੀਂ ਚੰਗੀ ਬਣਨੀ ਕਿਸਾਨ ਦੋਸਤੋ, ਬਸ ਇਹੀ ਫਰਕ ਰਹਿਣਾ ਹੈ। ਤੇ ਕਈ ਵਾਰੀ ਕਿਸਾਨ ਦੋਸਤਾਂ ਦੇ ਮਨ 'ਚ ਹੁੰਦਾ ਵੀ ਬੰਦੇ ਨੇ ਵੀਡੀਓ ਪਾਤੀ ਯਾਰ, ਸਿਰਫ ਦਵਾਈ ਵੇਚਣ ਮਾਰੇ ਨੇ। ਅਸੀਂ ਇਹ ਨਹੀਂ ਕਹਿੰਦੇ, ਤੁਸੀਂ ਆਪਦੇ ਵਾਹਣ ਦਾ ਨਿਰੀਖਣ ਕਰੋ। ਜੇਕਰ ਤੁਹਾਨੂੰ ਤੇਲਾ ਲੱਗਦਾ ਤਾਂ ਕਰ ਦਿਓ। ਜੇ ਤੁਸੀਂ ਮਨ 'ਚ ਆਪਦੇ ਇੱਕ ਸਪਰੇਅ ਦਾ ਵੀ ਸੋਚ ਰਹੇ ਆ ਤਾਂ ਤੁਸੀਂ ਸਪਰੇਅ ਹੁਣ ਉਹ ਕਰ ਦਿਓ, ਕਿਉਂਕਿ ਹੁਣ ਸਹੀ ਸਮਾਂ ਹੈ। ਕਣਕ ਨੇ ਬਾਈ 20-25 ਦਿਨ ਤੁਹਾਨੂੰ ਪਤਾ ਲੈਣੇ ਆ ਤੇ ਕਣਕ ਤੁਹਾਡੀ ਪੱਕ ਜੂਗੀ। ਤੇ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਹੈ। ਤੇ ਲਾਸਟ ਦੇ ਵਿੱਚ ਤੁਹਾਨੂੰ ਇਹ ਕਹਿਣਾ ਚਾਹੁੰਦੇ ਆ ਜੀ, ਜਿਨ੍ਹਾਂ ਕਿਸਾਨ ਭਰਾਵਾਂ ਨੇ ਮੇਰਾ ਫੇਸਬੁੱਕ ਪੇਜ Kheti Bataan ਹਜੇ ਤੱਕ ਫਾਲੋ ਨਹੀਂ ਕੀਤਾ, ਉਹ ਪੇਜ ਨੂੰ ਫਾਲੋ ਕਰ ਲਓ, ਤਾਂ ਜੋ ਕਿ ਤੁਹਾਡੇ ਤੱਕ ਨਵੀਂ ਨਵੀਂ ਵੀਡੀਓ ਲੈ ਕੇ ਆਉਂਦੇ ਰਹੀਏ। YouTube ਤੇ ਸਾਡਾ ਚੈਨਲ ਹੈਗਾ ਜੀ Kheti Bataan Sohna Punjab, ਤੁਸੀਂ ਉੱਥੋਂ ਵੀ ਇਹ ਵੀਡੀਓ ਵੇਖ ਸਕਦੇ, ਕਦੋਂ ਮਰਜ਼ੀ ਵੇਖ ਸਕਦੇ ਆ। ਤਦ ਤੱਕ ਲਈ ਧੰਨਵਾਦ ਜੀ।